ਦੇ ਨਾਲ ਤਾਂ ਪਿੱਛੇ ਸਾਹਿਬ, ਤੁਹਾਡੇ ਆਉਣ ਤੋਂ ਪਹਿਲਾਂ ਹੀ ਤੁਹਾਡੇ ਆਉਣ ਤੋਂ ਪਹਿਲਾਂ ਹੀ ਇਸ ਜਗ੍ਹਾ ਦੇ ਉੱਤੇ ਮਾਹੌਲ ਟੈਂਸ ਹੋਇਆ। ਨਾਰੇ ਕਾਂਗਰਸੀ ਪੁਲਿਸ ਨੂੰ ਨਹੀਂ ਅੰਦਰ ਜਾਣ ਦਿੱਤਾ ਜਾ ਰਿਹਾ, ਹੌਸਲਾ ਨੂੰ
ਔਰ ਅਸੀਂ ਚਾਹੁੰਦੇ ਹਾਂ ਜੋ ਲੋਕਾਂ ਦਾ ਫੈਸਲਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ।
ਜੀ। ਤੁਹਾਨੂੰ ਅਜੇ ਭੁੱਲਰ ਸਾਹਿਬ ਵੀ ਇੱਥੇ, ਪੁਲਿਸ ਨੇ ਕਾਫੀ ਅਰੇਂਜਮੈਂਟ
ਆ ਜਾਓ ਭਾਈ ਜੀ, ਆ ਜਾਓ। ਇਹ ਭੁੱਲਰ ਸਾਹਿਬ ਦਾ ਕੀ ਭਰੋਸਾ ਜੀ, ਭੁੱਲਰ ਸਾਹਿਬ ਦੀ ਸਰਕਾਰ ਦੀ ਮੱਤ।
ਸਾਰੇ ਨਹੀਂ ਜਾਣੇ।
I have come to get my councillor and I will come drop them to the gate so that they can go inside. Yes, I will, I will take them to the gate and they will go inside. They will go through the gate. You will not, you are stopping them. ਤੁਸੀਂ ਰੋਕ ਰਹੇ ਹੋ? ਬਿਲਕੁਲ ਨਹੀਂ ਰੋਕ ਰਹੇ। ਮੈਨੂੰ ਗੇਟ ਤੇ ਛੱਡ ਲੈਣ ਦਿਓ। No, no, ਲੋਕ ਕਾਉਂਸਲਰ ਬਿਲਕੁਲ ਤੁਸੀਂ ਰੋਕ ਰਹੇ ਹੋ, ਤੁਸੀਂ ਰੋਕ ਰਹੇ ਹੋ, ਤੁਸੀਂ ਕਾਉਂਸਲਰ ਰੋਕ ਰਹੇ ਹੋ, ਫਿਰ ਛੱਡ ਕੇ ਆਓ। ਨਾ ਕਰ ਦਿਓ। ਤੁਹਾਡੇ ਰੋਕਿਆ ਨਹੀਂ ਰੁਕਣਾ ਅੱਜ ਕੰਮ। ਹਾਂ, ਬਸ ਠੀਕ ਹੈ, ਇੱਥੇ ਹੀ ਖੜੇ ਹਾਂ।
ਸਾਹਮਣੇ ਹੋਣਾ ਤਾਂ ਹੀ ਇਲੈਕਸ਼ਨ ਹੋਊਗੀ। ਗੇਟ ਹੀ ਆਪਾਂ ਸਾਰਾ ਬਲੌਕ ਕੀਤਾ ਪਿਆ।
ਕਿਹਨੇ ਬਲੌਕ ਕੀਤਾ? ਇਹ ਤਾਂ ਪੁਲਿਸ ਨੇ ਕੀਤਾ।
ਆਹ ਦੇਖੋ, ਤੁਹਾਡੇ ਬੰਦੇ ਆ।
ਮੈਂ ਤਾਂ ਕੀਤਾ, ਮੈਂ ਤਾਂ ਛੱਡ ਕੇ ਚੱਲਿਆ। ਹਾਂ, ਮੈਂ ਛੱਡ ਕੇ ਚੱਲਿਆ। ਉਹ ਨਾ ਕੰਮ ਕਰਿਓ ਜਿਹੜਾ ਉਹ ਕੀਤਾ ਸੀ ਉੱਥੇ।
ਚਲੋ ਆਪਾਂ ਦੇਖਦੇ ਹਾਂ ਆਪਾਂ।
ਹੋ ਲੈਣ ਦਿਓ ਇਲੈਕਸ਼ਨ।
Let's not.
ਤੇ ਬੜੀ ਜ਼ੋਰ ਲੱਗਿਆ ਜੀ ਭੁੱਲਰ ਸਾਹਿਬ ਦਾ ਕਿ ਆਮ ਆਦਮੀ ਪਾਰਟੀ ਦਾ ਆਮ ਆਦਮੀ ਪਾਰਟੀ ਦਾ ਮੇਅਰ ਇਲੈਕਟ ਹੋਵੇ। ਮੈਂ ਅਪੀਲ ਕਰਦਾ, ਆਹ ਹਾਲ ਵੇਖ ਲਓ, ਆਹ ਹਾਲ ਵੇਖ ਲਓ।
ਰਿਕੁਐਸਟ ਹੈ ਜੀ ਸਾਰੇ ਪ੍ਰੈਸ ਵਾਲਿਆਂ ਨੂੰ, let's not block the way, please.
ਮੈਂ ਇਹੀ ਵਿਖਾਉਣਾ ਸੀ ਇਹਨਾਂ ਦੇ ਹਾਲਾਤ।
ਦੇਖੋ, ਆ ਰਹੇ ਨਹੀਂ
ਬੱਚਿਆਂ ਨੂੰ ਜਾਣ ਦਿਓ ਨਾ, ਤੁਸੀਂ ਰੋਕਦੇ ਹੋ। ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਲੈਕਸ਼ਨ ਅੱਜ ਨਾ ਹੋਵੇ, ਕਿਉਂਕਿ ਆਮ ਆਦਮੀ ਪਾਰਟੀ ਕੋਲ ਨੰਬਰ ਨਹੀਂ।
ਬਲੌਕ ਕਰ ਸਕਦੇ ਆਪਾਂ।
ਇਸ ਲਈ ਲੋਕ ਤਗੜੇ ਹੋ ਕੇ ਰਹਿਣ, ਆਪ ਦਾ ਫੈਸਲਾ ਕਰਨ ਤੇ ਵੋਟ ਪਾਉਣ।
ਓ ਮਾਈ ਗੋਡ। ਨਾ ਉਸਤਾਦ ਜੀ, ਨਾ। ਨਹੀਂ ਮੁਲਾ- ਨਹੀਂ ਮੁਲਾਜ਼ਮ ਜੀ, ਨਾ ਕਰੋ।